ਕੀ ਲੈਟਰ ਆਈ ਸੀ ਕੋਈ ਨਾਉਂ ਸੀ ਪਾਵਰ ਕੀਤੀ ਗਈ ਪਰ ਇਹ ਆ ਕਿ ਕੋਈ ਕੰਪਲਾਈਂਸ ਜਾਂ ਕੋਈ ਉੱਚ ਰੈਟਿੰਗ ਦੇ ਸਮੂਹ ਰਿਪੋਰਟ ਨਹੀਂ ਆ ਅਜਿਹਾ ਇਤਨਾ ਨਹੀਂ ਸੀ ਦੇ ਦਿੱਤੇ ਇਹ ਜਬ ਲੈਟਰ ਉਹ ਬਹੁਤ ਇਮੀਜੇਟ ਮੈਂ ਮੈਡਮ ਜਵਾਬ ਦੁੱਫੋ ਜੀ ਇਹ ਇਦਾਂ ਬੰਦਾ ਵਾਂ ਕਿਉਂਕਿ ਮੈਂ ਇੱਕ ਬੰਦੇ ਦਾ ਐਫਰੰਦਾ ਜਿਦਾ ਮੈਂ ਦੇਖਦਾ ਨਹੀਂ ਬਿਨਾ ਬੰਦਾ ਦੇਖੇ ਔਰ ਡਾਕੂਮੈਂਟ ਭਣਾ ਦੇਖੇ ਮੈਂ ਬੰਦੇ ਨੂੰ ਲੈਸਟੀਮ ਦੇ ਸਕਦਾ ਨਹੀਂ ਇਸ ਚੀਜ਼ ਦਾ ਜਵਾਬ ਦੇ ਤਾਈ ਕਿ ਸੀਨੀਅਰ ਅਫਸਰ ਹਾਂ ਤੇ ਇਹ ਜਿਹੜਾ ਚੇਅਰ ਨੂੰ ਹੈ ਇੱਕ ਬਹੁਤ ਮਤਲਬ

ਉਦੀ ਮੈ ਦਵਾਈ ਦਰਦ ਲੈਣਾ ਮੈਂ ਕਰ ਦੂੰ ਅਜੇ ਹੋਣੀ ਨਹੀਂ ਕਰੀ ਲੈ ਦੂੰ ਜਿਹੜ ਜਿਹੜ ਦਵਾਈ ਲਈ ਹੁੰਦੀ ਸੀ ਸਿਵਲ ਹਸਪਤਾਲ ਪਠਾਨਕੋਟ ਵਿੱਚ ਜਿੱਥੇ ਇੱਕ ਡਾਕਟਰਾਂ ਤੇ ਮਰੀਜ਼ਾਂ ਦੇ ਵਿੱਚ ਕਾਹ ਸੁਣੀ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨਹੀਂ ਦੀਆਂ ਹਨ ਉੱਥੇ ਹੀ ਹੁਣ ਸਿਵਲ ਸਰਜਨ ਪਠਾਨਕੋਟ ਅਦਿੱਤੀ ਸਲਾਰੀਆ ਅਤੇ ਡਰੱਗ ਇੰਸਪੈਕਟਰ ਵਿਚਕਾਰ ਮਾਮੂਲੀ ਮਸਲੇ ਨੂੰ ਲੈ ਕੇ ਵੱਡੀ ਬਹਿਸ ਹੋ ਗਈ ਜਿਸ ਤੋਂ ਬਾਅਦ ਸਿਵਲ ਸਰਜਨ ਪਠਾਨਕੋਟ ਨੇ মিডিਆ ਸਾਹਮਣੇ ਬੋਲਦਿਆਂ ਕਿਹਾ ਕਿ ਡਰੱਗ ਇੰਸਪੈਕਟਰ ਕਿਸੇ ਨਸ਼ੇ ਦੇ ਵਿੱਚ ਸੀ ਅਤੇ ਉਹਨਾਂ ਨੇ ਡਰੱਗ ਇੰਸਪੈਕਟਰ ਨੂੰ ਕੋਈ ਕੰਮ ਕਰਨ ਲਈ ਕਿਹਾ ਸੀ ਪਰ ਡਰੱਗ ਇੰਸਪੈਕਟਰ ਨੇ ਕੰਮ ਨਹੀਂ ਕੀਤਾ ਤੇ ਉ ਉਣਾ ਕਿਹਾ ਕਿ ਡਰਗ ਇਨਸਪੈਕਟਰ ਦਾ ਡੋਪ ਟੈਸਟ ਵੀ ਕਰਵਾਇਆ ਗਿਆ ਜੋ ਕਿ ਪੋਜ਼ਿਟਿਵ ਪਾਇਆ ਗਿਆ। ਉੱਥੇ ਇਸ ਮਸਲੇ ਦੇ ਸਬੰਧ ਵਿੱਚ ਆਪਣਾ ਪੱਖ ਰੱਖਦੇ ਡਰਗ ਇਨਸਪੈਕਟਰ ਨੇ ਦੱਸਿਆ ਕਿ ਸਿਵਲ ਸਰਜਨ ਪਠਾਨਕੋਟ ਵੱਲੋਂ ਉਨ੍ਹਾਂ ਨੂੰ ਕਿਸੇ ਕੰਮ ਨੂੰ ਤੁਰੰਤ ਕਰਨ ਲਈ ਕਿਹਾ ਜਾ ਰਿਹਾ ਸੀ ਪਰ ਜਦੋਂ ਤੱਕ ਉਹ ਆਪਣੀ ਤਫ਼ਤੀਸ਼ ਨਹੀਂ ਕਰਦੇ ਉਹ ਕੰਮ ਨਹੀਂ ਕਰ ਸਕਦੇ ਸਨ। ਜਿਸ ਕਰਕੇ ਸਿਵਲ ਸਰਜਨ ਪਠਾਨਕੋਟ ਨੇ ਉਨ੍ਹਾਂ ਨੂੰ ਬਤਮੀਜ਼ੀ ਨਾਲ ਡਾਂਟਿਆ ਅਤੇ ਆਪਣੇ ਦਫ਼ਤਰ ਤੋਂ ਬਾਹਰ ਕਰ ਦਿੱਤਾ। ਡੋਪ ਟੈਸਟ ਪੋਜ਼ਿਟਿਵ ਆਉਣ ਦੇ ਕਾਰਨ ਬਾਰੇ ਬੋਲਦਿਆਂ ਡਰਗ ਇਨਸਪੈਕਟਰ ਨੇ ਕਿਹਾ ਕਿ ਉਨ੍ਹਾਂ ਨੂੰ ਪਥਰੀ ਦੀ ਸ਼ਿਕਾਇਤ ਹੈ ਅਤੇ ਉਹ ਪਥਰੀ ਦੀ ਦਵਾਈ ਖਾਂਦੇ ਹਨ ਜੋ ਕਿ ਡੋਪ ਟੈ ਕਰਦੇ ਹਨ ਹੁਣ ਦੇਖਣਾ ਇਹ ਹੋਏਗਾ ਕਿ ਇਸ ਮਸਲੇ ਦੇ ਵਿੱਚ ਕਿਸ ਤਰ੍ਹਾਂ ਨਾਲ ਕਾਰਵਾਈ ਕੀਤੀ ਜਾਂਦੀ ਹੈ ਸਾਰੇ ਨੇ ਵੀ ਹਸਪਤਾਲ ਜਿਹੜਾ ਇੱਕ アンफेटफुल ਤੇ ਬੜਾ ਮੰਦ ਭਗਾ ਜਿਵੇਂਕ ਵਾਕਿਆਤ ਹੋਇਆ ਕਿ ਡਰਗ ਇਨਸਪੈਕਟਰ ਜਿਹੜਾ ਗੁਰਦੀਪ ਜੀ ਲਾ ਦੇ ਵੱਲੋਂ ਮੇਰੇ ਕਮਰੇ ਵਿੱਚ ਐਂਟਰ ਕੀਤਾ ਕੁਛ ਇੱਕ ਲਟਕੜਾਦੀ ਤੇ ਨਸ਼ੇ ਦੀ ਹਾਲਤ ਵਿੱਚ ਲੱਗ ਰਿਹਾ ਸੀਗਾ ਤੇ ਐਨੇ ਜੁੜੀ ਚੇਰ ਲਈ ਬਹੁਤ ਡਿਸਰੈਸਪੈਕਟਫੁਲ ਬਹੁਤ ਹੀ ਬਹੁਤ ਹੀ અપਮਾਨਜਨਕ ਚਿਹਰ ਨੂੰ ਸ਼ਬਦ ਆਖੇ ਆ ਔਰ ਇੱਕ ਈਮੇਲ ਅਫਸਰ ਨੂੰ ਇਨੇ ਡਰਾ ਕੇ ਧੱਕਾਉਣ ਦੀ ਕੋਸ਼ਿਸ਼ ਕੀਤੀ ਔਰ ਡਰਾਇਆ ਔਰ ਕਿਸੇ ਕਰ ਕੋ ਰਿਮਾਈਂਡਰ ਕਾ ਸੁਣੀ ਹੋਈ ਹੈ ਕੰਮ ਨੂੰ ਲੈ ਕੇ ਹੀ ਕੋਈ ਵੀ ਗੱਲਾਂ ਹੁੰਦੀਆਂ ਨੇ ਕਿ ਕੋਈ ਕਿਸੇ ਦੀ ਇਨਸਪੈਕਸ਼ਨ ਚੱਲ ਰਹੀ ਸੀਗੀ ਰਿਗਾਰਡਿੰਗ ਪੋਜੀਸ਼ਨ ਐਂਡ ਸੇਲ ਆਫ ਪੌਇਜ਼ਨ ਇੱਕ ਵਨ ਆਫ ਡੀਸੀ ਸਾਹਿਬ ਵੱਲੋਂ ਇੱਕ ਲੈਟਰ ਆਈ ਸੀਗੀ ਉਹਨਾਂ ਨੂੰ ਅਸੀਂ ਫਾਰਵਰਡ ਕੀਤੀ ਸੀ ਪਰ ਇਹ ਆ ਕਿ ਕੋਈ ਕੰਪਲਾਈਅንስ ਜਾਂ ਕੋਈ ਉੱਚ ਰਿਟਨ ਜਿਸ ਨੂੰ ਰਿਪੋਰਟ ਜਾਂ ਐਕਸ਼ਨ ਟੇਕ ਨਹੀਂ ਸੀ ਤੇ ਇਹ ਉਹਦੇ ਬਾਰੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਇਹ ਮਤਲਬ ਬਿਲਕੁਲ ਹੀ ਇੱਕ ਅਜੀਬ ਤਰੀਕੇ ਨਾਲ ਇਹਨਾਂ ਦਾ ਰਿਸਪੌਂਸ ਸੀਗਾ ਔਰ ਬਹੁਤ ਉਹ ਮੈਂ ਕਹਿ ਰਹੀ ਆ ਆਪਣੇ ਸਾਹਮਣੇ ਨਹੀਂ ਗੱਲਾਂ ਕਰਨਾ ਚਾਹਦੀ ਕਿ ਕਿਸ ਤਰ੍ਹਾਂ ਇਹਨਾਂ ਨੇ ਇਸ ਚੀਜ਼ ਦਾ ਜਵਾਬ ਦਿੱਤਾ ਇੱਕ ਸੀਨੀਅਰ ਅਫਸਰ ਨੂੰ ਕਿ ਇਹ ਜਿਹੜਾ ਚੇਅਰ ਨੂੰ ਹੈ ਇੱਕ ਬਹੁਤ ਮਤਲਬ ਬਹੁਤ ਕੋਸ਼ਿਸ਼ ਕੀਤੀ ਇਹਨਾਂ ਨੇ அவਮ ਕਰਨ ਦੀ ਜਦ ਕਿ ਇਹ ਉਹ ਚੀਜ਼ ਸੀ ਹਾਂਜੀ ਬਹੁਤ ਇਹਨਾਂ ਨੇ ਅਬਿਊਸਿਵ ਰਫ ਲੈਂਗੁਏਜ ਇਨਸਲਟਿੰਗ ਔਰ ਜਿਹੜੀ ਇਹਨਾਂ ਦੀ ਟੋਨ ਸੀਗੀ ਉਹ ਬਹੁਤ ਇੱਕ ਡਰਾਉਣ ਵਾਲੀ ਔਰ ਬਿਲਕੁਲ ਨਾਰਮਲ ਨਹੀਂ ਸੀ ਹੈਗੀ ਜਿਹਦੀ ਕੰਪਲੇਂਟ ਕਰ ਕੀਤੀ ਤੇ ਇਹਦੇ ਵਿੱਚ ਫਿਰ ਜਦੋਂ ਮੈਂ ਆਪਣੇ ਸੀਨੀਅਰ ਅਫਸਰ ਨਾਲ ਗੱਲ ਕੀਤੀ ਆ ਤੇ ਉਹਨਾਂ ਵੱਲੋਂ ਇਹੀ ਸੁਝਾਅ ਆਇਆ ਕਿ ਇਹਨਾਂ ਦਾ ਮੈਡੀਕਲ ਕਰਵਾਇਆ ਜਾਏ ਕਿ ਮੈਡੀਕਲ ਕਰਵਾਇਆ ਇਹਨਾਂ ਦਾ ਪੁਲਿਸ ਨੂੰ ਕੰਪਲੇਂਟ ਦਿੱਤੀ ਆ ਬੈਡੀਗਰ ਕਾਰਡੀ ਕਿਸ ਸਾਹਮਣੂ ਮੇਰੇ ਬਾਰੇ ਇੱਕ ਜਾਂਚ ਕਰਵਾਇਆ ਉਹਨਾਂ ਵੱਲੋਂ ਵੀ ਰਿਪੋਰਟ ਦੇ ਵਿੱਚ ਮੰਗਿਆ ਗਿਆ ਕਿ ਇਹ ਕਰਵਾਈ ਕਰਾਂਗੇ ਦੀ ਰਿਪੋਰਟ ਦਿਓ ਆਪਣੇ ਰਿਪੋਰਟ ਵਿੱਚ ਤੇ ਇਹਦਾ ਇਹਨਾਂ ਦਾ ਐਮ ਐਲ ਆਰ ਕੀਤਾ ਹੈ ਬਲੱਡ ਸੈਂਪਲ ਲਏ ਆ ਔਰ ਡਰੋਗ ਟੈਸਟ ਹੈ ਜਿਹਦੇ ਵਿੱਚ ਇਹ ਮੋਰਫਿਨ ਪੋਜ਼ਿਟਿਵ ਆਏ ਨੇ ਔਰ ਆਪਣੇ ਮੈਮ ਜਿਸ ਲਈ ਜਿਸ ਲਈ ਰੂਮ ਚੈਕਿਆ ਲੱਗਦਾ ਸੀ ਉਸ ਵੇਲੇ ਲਈ ਨਸ਼ੇ ਦੀ ਹਾਲ ਚੋਂਗੇ ਜਿਸ ਵੇਲੇ ਰੂਮ ਚ ਆਏ ਇੱਕ ਤਾਂ ਇਹਨਾਂ ਨੂੰ ਮੇਰੀ ਹਮੇਸ਼ਾ ਹੀ ਆਦਤ ਰਹੀ ਹੈ ਕਿ ਜਦੋਂ ਵਨ ਟੂ ਵਨ ਜਿੱਦੀ ਜ਼ਰੂਰਤ ਆ ਆਪਾਂ ਉਹਨੂੰ ਹੀ ਕਾਲ ਕੀਤਾ ਜਾਂਦਾ ਮੈਂ ਉਹਨੂੰ ਹੀ ਕਾਲ ਕਰਦੀ ਆ ਕਿ ਕਿਉਂਕਿ ਉਸ ਵੇਲੇ ਪੂਰਾ ਮਾਈਂਡ ਹੁੰਦਾ ਕਿ ਇਸ ਕੰਮ ਬਾਰੇ ਅਸੀਂ ਫੋਕਸ ਕਰਨਾ ਹੈ ਇਹਨਾਂ ਨੂੰ ਮੈਸੇਜ ਵੀ ਕਰਨ ਦੇ ਜਾਂ ਫੋਨ ਕਰਾਉਣ ਦੇ ਬਾਵਜੂਦ ਵੀ ਜੇ ਆ ਗਏ ਤਾਂ ਕੋਈ ਗੱਲ ਨਹੀਂ ਮੇਰੇ ਕੋਲ ਕੋਈ ਵੀ ਆ ਸਕਦਾ ਕੋਈ ਵੀ ਆਪਣਾ ਆਫੀਸਰ ਆ ਕੇ ਮੇਰੇ ਨਾਲ ਸ਼ੇਅਰ ਕਰ ਰਿਹਾ ਪਰ ਜਦੋਂ ਕੰਮ ਦੀ ਗੱਲ ਕੀਤੀ ਤੇ ਉਹਦੇ ਵਿੱਚ ਇੰਨਾ ਮਤਲਬ ਦੰਦਾ ਬਿਹੇਵੀਅਰ ਜਿਹੜਾ ਉਹ ਟ੍ਰੂਲੀ ਲੱਗ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਇਹਨਾਂ ਨੇ ਨਸ਼ਾ ਹੀ ਕੀਤਾ ਹੋਇਆ ਤੇ ਉਹ ਵੀ ਬੱਚ ਨੂੰ ਕਲੀਅਰ ਹੋ ਗਿਆ ਜਿਹੜੇ ਬਲੱਡ ਟੈਸਟ ਕੀਤੇ ਉਸ ਤੋਂ ਹੈ ਤੇ ਫਿਰ ਇਹ ਇਹਨਾਂ ਦੀ ਆਪਣੀ ਪੋਸਟ ਜਿਹੜੀ ਹੈ ਇੱਕ ਐਜ਼ ਅ ਡੀਸੀਓ ਆ ਜੀ ਉਹਨਾਂ ਨੇ ਨਸ਼ਾ ਵਾਸਤੇ ਸਾਰਾ ਕੁਝ ਕਰਨਾ ਹੈ ਲੋਕਾਂ ਨੂੰ ਲੋਕਾਂ ਨੂੰ ਅਵੇਅਰ ਕਰਾਣਾ ਹੈ ਤੇ ਇਹਦੇ ਵਾਸਤੇ ਇਨਸਪੈਕਸ਼ਨਸ ਕਰਨੀਆਂ ਨੇ ਉਹ ਆ ਵੀ ਇਸ ਹਾਲੇ ਚ ਹੋ ਰਹੀਆਂ ਨੇ ਐਕਟਨ ਕੀ ਮੰਗਾ ਜੀ ਉਹਨਾਂ ਡਿਪਾਰਟਮੈਂਟ ਕੋਲੋਂ ਮੇਰੇ ਸੀਨੀਅਰ ਅਫਸਰ ਮੈਨੂੰ ਆਪਣੇ ਡਿਪਾਰਟਮੈਂਟ ਤੇ ਮੈਨੂੰ ਆਪਣੇ ਸੀਨੀਅਰ ਅਫਸਰ ਦਾ ਬਹੁਤ ਮਹਿਮਾਨ ਕਰਦੀ ਹੈ ਸਾਰੇ ਉਹ ਤੇ ਉਹ ਤੇ ਜੋ ਵੀ ਕਾਰਵਾਈ ਕਰਨਗੇ ਉਹ ਉਹ ਜੀ ਠੀਕ 3 ਡੀਸੀ ਅਫਸਰ ਕੋਲੋਂ ਲੈਟਰ ਆਪਰਟੀਨਟੀ ਲੈਣੀ ਪਾਉਂਦੇ ਨੇ ਪੌਜ਼ ਲਾਇਸੈਂਸ ਦੇਣ ਵਾਸਤੇ ਤਾਂ ਲਾਇਸੈਂਸ ਦੇ ਲੀਣਾ ਜੋ ਲਾਇਸੈਂਸ ਦੇ ਲੀਣਾ ਸਾਡੇ ਕੋਲੋਂ ਸਪੈਸ਼ਲ ਕਰਵਾਈ ਜਾਂਦੀ ਹੈ ਐਨਓਸੀ ਜਿਵੇਂ ਹੁੰਦੀ ਹੈ ਜਿਹੜਾ ਕੋਈ ਵੀ ਬੰਦਾ ਇਹ ਪੌਜ਼ ਲਾਇਸੈਂਸ ਲੈਣਾ ਹੁੰਦਾ ਨਾ ਉਹਨੇ ਪੌਜ਼ ਲਾਇਸੈਂਸ ਲੈਣ ਲਈ ਸਾਡੇ ਕੋਲ ਇੰਸਪੈਕਸ਼ਨ ਹੋਣੀ ਹੁੰਦੀ ਹੈ ਇੱਕ ਵਾਰੀ ਅਸੀਂ ਵਿਜ਼ਿਟ ਕਰਨਾ ਹੁੰਦਾ ਵਾ ਉਹਦੀ ਫਾਈਲ ਉਹ ਬੰਦਾ ਦੇਖ ਕੇ ਤੇ ਅਸੀਂ ਉਹਦਾ ਕੰਮ ਕਰਨਾ ਹੁੰਦਾ। ਉਹਦੀ ਫਾਈਲ ਦੇ ਕੇ ਉਹ ਬੰਦੇ ਨੂੰ ਦੇ ਕੇ ਤੇ ਉਹਦੀ ਸਪੈਸ਼ਨ ਕਰਕੇ ਫਿਰ ਅਸੀਂ ਉਹ ਭੇਜਣੀ ਹੁੰਦੀ ਹੈ। ਅ ਡੀਸੀ ਆਫਿਸ ਭੇਜਣੀ ਹੁੰਦੀ ਹੈ। ਤਾਂ ਕਿ ਇਹ ਹੈ ਕਿ ਮੈਂ ਦੋ ਤਿੰਨ ਲੈਟਰ ਆਏਗੇ ਮੈਂ ਮੈਨੂੰ ਬੰਦਾ ਪੇ ਨਹੀਂ ਹੋਇਆ। ਮੈਂ ਬੰਦੇ ਨੇ ਖੁਦ ਆਪ ਕਨਫਰਮ ਕੀਤਾ ਪਰ ਬੰਦਾ ਪੇ ਨਹੀਂ ਹੋਇਆ। ਤੇ ਆ ਪਿਛਲ ਦੀ ਗੱਲ ਹੈਗੀ ਕੱਲ ਦੀ ਗੱਲ ਦੇ ਵਿੱਚ ਨਾ ਮੈਡਮਾਂ ਤੋਂ ਲੈਟਰ ਫੇਰ ਆਈ ਦੀ ਉਹਨਾਂ ਨੂੰ ਦੀਸੇਫ ਲੈਟਰ ਦੇ ਪਹੁੰਚੀ ਮੇਰੇ ਕੋ ਉਹਨਾਂ ਕੋਲ ਪਹੁੰਚੇ ਤੇ ਮੈਨੂੰ ਕਹਿੰਦੇ ਕਿ ਤੁਸੀਂ ਆ ਕੇ ਦਾ ਜਵਾਬ ਦਿਓ। ਤੇ ਮੈਨੂੰ ਲੱਡ ਦੇਖੀ ਤੇ ਮੈਂ ਕਿਹਾ ਲੈਟਰ ਤਾਂ ਮਤਲਬ ਅਰੇ ਬੰਦੇ ਨੇ ਫਿਰ ਪਤਾ ਕੁਛ ਨਹੀਂਗਾ ਮੈਂ ਡੀਸੀ ਅਫੀਸ ਨੂੰ ਫੋਨ ਕੀਤਾ ਉਸ ਦੇ ਮੁਖੇ ਤੇ ਮੈਂ ਪੁੱਛਿਆ ਵੀ ਇਹ ਲੈਟਰ ਜਿਹੜੀ ਆਈ ਆ ਇਹਦਾ ਜਵਾਬ ਦੇਣਾ ਵਾ ਤੇ ਦੋਸਤੋ ਮੈਨੂੰ ਵੀ ਇਹ ਬੰਦਾ ਕਿਹੜਾ ਵਾ ਤੇ ਸਭ ਤੁਸੀਂ ਆਪ ਹੀ ਬੰਦੇ ਨਾਲ ਗੱਲ ਕਰ ਲਓ ਬੰਦਾ ਨਾ ਸਾਡਾ ਫੋਨ ਚੈੱਕ ਕਰਦਾ ਮੈਂ ਤੁਰ ਫੋਨ ਲਾਇਆ ਮੈਂ ਫੋਨ ਦੇ ਬੰਦੇ ਨੂੰ ਫੋਨ ਚੈੱਕ ਕਰਾ ਮੇਰਾ ਮੈਂ ਉਹਨੇ ਕਿਹਾ ਬਈ ਤੇਰੀ ਇਹ ਤਾਂ ਐਪਲੀਕੇਸ਼ਨ ਮੇਰੇ ਕੋਲ ਆਈ ਆ ਇੱਕ ਉਹਦੀ ਐਪਲੀਕੇਸ਼ਨ ਹੈ ਡੀਸੀ ਅਫੀਸਰ ਨੂੰ ਲੈਟਰ ਆਈ ਹੈ ਇੱਕ ਤੇ ਲੈਟਰ ਜਿਹੜੀ ਆ ਤੁਸੀਂ ਉਹਦਾ ਇਹ ਨਾਲ ਆ ਕੇ ਆਪਣਾ ਦਫਤਰ ਆਓ ਇੱਥੇ ਇੱਥੇ ਮੇਰਾ ਦਫਤਰ ਹੈਗਾ ਵਾ ਠੀਕ ਹੈ ਸਰ ਉਸ ਫਰੋ ਦੇ ਵਿੱਚ ਤੁਸੀਂ ਆ ਕੇ ਆਪਣੀ ਇੱਕ ਫਾਈਲ ਦਿਓ ਮੈਨੂੰ ਤਾਂ ਕਿ ਤੁਹਾਡੀ ਫਾਈਲ ਦੇਖ ਕੇ ਤੁਹਾਡਾ ਮੂਰ ਦੇਖ ਕੇ ਤੇ ਤੁਹਾਨੂੰ ਦੇਖ ਕੇ ਤੁਹਾਡੀ ਡਾਕਿਅਤ ਸਪੈਸ਼ਲਿਸਟ ਨਾਲ ਤੁਹਾਡਾ ਕੰਮ ਕਰ ਦਿੱਤਾ ਜਾਵੇ ਸੋ ਇਸੀ ਗੱਲ ਤੋਂ ਬਾਅਦ ਆ ਕਿ ਮੈਂ ਬੰਦੇ ਨੂੰ ਗੱਲ ਕਰਨ ਤੋਂ ਬਾਅਦ ਮੈਡਮ ਕਿਹਾ ਮੈਡਮ ਦਾ ਬਹੁਤ ਹਾਰਾਸ ਮੈਨੂੰ ਆਉਂਦਾ ਵਾ ਇਹ ਕਹਿੰਦੀ ਕਿ ਤੁਸੀਂ ਜੌਬ ਨੂੰ ਬਣਾ ਕੇ ਦਿਓ ਕਿੰਨੇ ਘਟ ਦੋ ਇਥੇ ਆਫਿਸ ਆਓ ਆਪਣੇ ਤੇ ਮੈਂ ਕਿਹਾ ਮੈਡਮ ਮੈਂ ਤਾਂ ਦਾ ਪੀਸੀ ਉਸ ਮੀਟਿੰਗ ਵਿੱਚ ਬੈਠਾ ਹਾਂ ਉਸ ਬਾਅਦ ਮੇਰੀ ਪੁਰਦਾ ਬਿਲਕੁਲ ਦੋ ਚਾਰ ਚਾਰਜ ਹੈਗੇ ਐ ਐਡੀਸ਼ਨਲ ਚਾਰਜ ਕੁ 10 ਫੋਰ ਤੇ ਇਧਰ ਪਟਾਣਕੋਟ ਤੇ ਮੈਂ ਕਿਹਾ ਮੈਡਮ ਮੇਰੀ ਇਧਰ ਡੀਸੀ ਸਾਹਿਬ ਨਾਲ ਮੀਟਿੰਗ ਮੇਰੀ ਹੋਣੀ ਹੈ ਉਸ ਤੋਂ ਬਾਅਦ ਉਹਨੇ ਮੈਂ ਜਾਣਾ ਵਾ ਐ ਡੀਸੀ ਮੇਰੇ ਉਧਰ ਪੁਰਦਾ ਉਸ ਤੋਂ ਡੀਸੀ ਸਾਹਿਬ ਨਾਲ ਮੀਟਿੰਗ ਕਰਨੀ ਤੇ ਮੈਂ ਇਮੀਜਟ ਨਿਕਲਣਾ ਵਾ ਮੈਂ ਬੰਦ ਨਾਲ ਗੱਲ ਕਰ ਲਈ ਬੰਦ ਨਾਲ ਮੈਂ ਸੰਝਾ ਦ ਦਿੱਤਾ ਵਾ ਕੰਮ ਹੋ ਜਾਏਗਾ ਕਿ ਉਹਨਾਂ ਦਾ ਰਿਪਲਾਈ ਬਣਾ ਕੇ ਦੇ ਭੇਜਿਆ ਜਾਏਗਾ ਫਿਰ ਕੰਮ ਹੋ ਜਾਏਗਾ ਸੋ اسی ਗੱਲ ਤੋਂ ਬਾਅਦ ਮੈਂ ਲੇਸ ਤੱਕੇ ਮੈਡਮ ਦਾ ਮੈਸੇਜ ਆਠ ਵੇ ਮੈਸੇਜ ਆ ਇਹਨਾਂ ਨਾਲ ਦਾ ਤੇ ਬਹੁਤ ਹਰਾਸ ਮੈਸੇਜ ਲਿਖਿਆ ਹੁੰਦਾ ਉਹਨੇ ਗਲੀਟ ਨਾ ਮਾਰਿਆ ਹੋਇਆ ਉਹਨਾਂ ਦਾ ਮੈਸੇਜ ਤਾਂ ਵੈਸੇ ਤੋਂ ਪੜ੍ਹ ਕੇ ਸੁਣਾ ਦਿੰਦਾ ਮੈਂ ਆਪਣਾ ਇਹੋ ਮੈਡਮ ਨੇ ਵੈਸੇ ਗਲੀਟ ਕਰ ਦਿੱਤਾ ਗਿਆ ਵਾ ਕਿਹਾ ਕਹਿੰਦੇ ਗਿਟ ਡਨ ਗੈਟ ਇਟ ਡਨ ਵਿਦਾਊਟ ਫੇਲ ਐਂਡ ਸਬਮਿਟ ਰਿਪੋਰਟ ਇਹ ਬਿਨਾ ਕਿਤੇ ਹੁਣੇ ਮੈਨੂੰ ਇਹ ਰਿਪੋਰਟ ਭੇਜੋ ਫਿਰ ਮੈਂ ਸਾਰਾ ਮੈਸੇਜ ਮੈਡਮ ਨੂੰ ਨਾ ਆਪਣਾ ਦੇਖੀ ਪੇਜਾ ਮੈਂ ਕਿ ਟੂਡੇ ਆਈ ਏਮ ਇਨ ਦਾ ਪਟਾਣਕੋਟ ਕੋਰਟ ਮੈਨੂੰ ਅਦਾਲਤ ਵਿੱਚ ਕੇਸ ਲੱਗਾ ਸੀ ਟੂਡੇ ਆਈ ਏਮ ਇਨ ਦੀ ਪਟਾਣਕੋਟ ਕੋਰਟ ਫੋਰ ਦੀ ਕੇਸ ਟਾਈਟਲ ਸਟੇਟ ਵਰਸਸ ਸਤਿੰਦਰ ਕੁਮਾਰ ਅਗਰਵਾੜ ਫੋਰ ਆਰਗੂਮੈਂਟ ਮੈਂ ਇਹ ਬੋਲਿਆ ਫਿਰ ਇਹ ਜਸਟ ਹੀ ਮੈਨੂੰ ਕੱਲ ਜਸਟ ਡੇ ਆਈ ਰੀਸੀਵ ਦੀ ਫ੍ਰਮ ਲੈਟਰ ਤੁਹਾਨੂੰ ਲੈਟਰ ਮੈਨੂੰ ਮਿਲੀ ਹੈ ਮੈਂ ਕਾਲ ਕੀਤੀ ਡੀਸੀ ਆਫਿਸ ਦੇ ਵਿੱਚ ਤੇ ਕੰਸਰਨ ਬ੍ਰਾਂਚ ਨੂੰ ਕੰਸਰਨ ਬ੍ਰਾਂਚ ਨੂੰ ਸੰਬੰਧ ਕੀਤਾ ਸੰਪਰਕ ਕੀਤਾ ਵਾ ਤੇ ਉਹ ਬੰਦਿਆ ਐਪਲੀਕੈਂਟ ਦਾ ਨੰਬਰ ਮੰਗਿਆ ਵਾ ਕਿ ਜਿਹੜੀ ਜਿਹੜੇ ਬੰਦੇ ਨੇ ਐਨਓਸੀ ਲੈਣੀ ਆ ਪੋਇਜ਼ਨ ਲਾਇਸੈਂਸ ਦੇ ਵਿੱਚ ਤੇ ਉਸ ਤੋਂ ਬਾਅਦ ਮੈਂ ਉਹ ਬੰਦੇ ਨੂੰ ਗੱਲ ਕੀਤੀ ਫੋਨ ਤੇ ਗੱਲ ਕਰਦੋਂ ਬਾਅਦ ਬੰਦੇ ਨੂੰ ਕਿਹਾ ਉਹ ਉਹ ਬੰਦੇ ਨੂੰ ਇਹ ਕਿਹਾ ਕਿ ਸਰ ਮੈਂ ਆਟੋਕਸਿਟੀ ਹੈਗਾ ਵਾ ਮੇਰ ਕੋ ਆਇਆ ਨਹੀਂ ਜਣਾ ਮੈਨੂੰ ਪੰਜ ਦਿਨ ਦਾ ਛੇ ਦਿਨ ਦਾ ਮੈਨੂੰ ਟੈਂਪਟਾ ਜਾਵੇ ਮੈਂ ਕਿਹਾ ਚਲੋ ਠੀਕ ਹੈ ਉਸ ਤੋਂ ਬਾਅਦ ਮੈਂ ਉਹਦੀ ਗੱਲ ਕਰਦਾ ਮੈਨੂੰ ਮੈਸੇਜ ਭੇਜਣਾ ਉਹ ਆਇਆ ਨਹੀਂ ਜਦੋਂ ਆਵੇਗਾ ਮੈਂ ਉਹਦਾ ਕੰਮ ਕਰਨਾ ਚਲੋ ਮੈਡਮ ਜੀ ਇਮੀਡੀਏਟ ਕਹਿੰਦੀ ਮੇਰੀ ਬੀਰਿਕ ਪ੍ਰੋਬਲਮ ਨਹੀਂ ਹੈਗੀ ਮੈਂ ਉਹਨਾਂ ਵੈਸੇ ਵਿੱਚ ਡੇਟ ਮਾਰਦਾ ਨਾ ਮੈਸੇਜ ਉਹ ਕਿ ਮੇਰੀ ਪ੍ਰੋਬਲਮ ਨਹੀਂ ਹੈਗੀ ਤੁਸੀਂ ਆਫਿਸ ਵਿੱਚ ਆ ਕੇ ਜਵਾਬ ਦੇ ਮੈਂ ਚਲੋ ਪਠਾਣ ਕੋਰਟ ਕੋਰਟ ਦੇ ਵਿੱਚੋਂ ਆਉਣਾ ਮੇਰਾ ਕੋਟਾ ਕੇਸ ਚੱਲਦਾ ਮੈਂ ਆਪ ਕੇਸ ਡਿਫੈਂਡ ਕਰਨਾ ਉਹ ਤਾਂ ਬਹੁਤ ਹਰਾਸ ਹੋਇਆ ਜੱਸਾ ਬਨੁਕ ਤੇ ਮੈਂ ਚਲੋ ਉਹ ਪਰੇਸ਼ਾਨ ਸੀ ਕਾਫੀ ਤੇ ਮੈਂ ਆਇਆ ਆਫਿਸ ਦੇ ਵਿੱਚ ਮੈਂ ਆਫਿਸ ਮੈਡਮ ਦੱਸੋ ਮੈਨੂੰ ਇਦਾਂ ਦਾ ਮੈਨੂੰ ਫਿਰ ਮੈਂ ਇਹਦੀ ਜੌਬ ਲੈ ਦਵਾਂ ਹੁਣ ਇਹ ਨਹੀਂ ਯਕੀਨ ਮੈਂ ਮੈਡਮ ਜਵਾਬ ਦੇਖੋ ਜੀ ਇਹ ਇਦਾਂ ਬਣਨਾ ਵਾਣ ਕਿਉਂਕਿ ਮੈਂ ਇੱਕ ਬੰਦੇ ਦਾ ਬੰਦਾ ਜਿਹਨੂੰ ਤੇ ਮੈਂ ਦੇਖਦਾ ਨਹੀਂ ਆ ਬਿਨਾ ਬੰਦਾ ਦੇਖੇ ਉਹ ਡਾਕੂਮੈਂਟ ਬਿਨਾ ਦੇਖੇ ਮੈਂ ਬੰਦੇ ਨੂੰ ਲਾਇਸੈਂਸ ਕਿਵੇਂ ਦੇ ਸਕਦਾ ਹਾਂ ਤੋਂਨ ਮਤਲਬ ਇਹ ਕਿ ਲਾਇਸੈਂਸ ਜਾਵ ਨੂੰ ਐਨਓਸੀ ਕਿਵੇਂ ਦੇ ਦੋ ਤੇ ਪਹਿਲਾਂ ਸਪੈਸ਼ਲ ਕਰਾਂਗੇ ਉਹਦੀ ਪਹਿਲਾਂ ਫਿਰ ਹੀ ਸਵੇਰ ਦਾ ਤੇ ਮੈਡਮ ਲਈ ਤੁਹਾਨੂੰ ਮੈਨੂੰ ਇਹਦਾ ਜਵਾਬ ਨਹੀਂ ਦੇਖਦਾ ਜੇ ਮੈਂ ਜਿੱਦਾਂ ਤਾਂ ਬੰਦਾ ਲਗਾਉਂਦਾ ਨਹੀਂ ਕਿ ਤੁਹਾਨੂੰ ਬੁਲਣੀ ਤੇ ਮਿਲਣੀ ਹੈ ਕਿ ਗਟ ਗਟ ਆਊਟ ਫਰੋ ਮਾਈ ਆਫਿਸ ਤੇ ਮੈਂ ਕਹਾਂ ਮੈਂ ਮੈਂ ਕੀ ਕਰਦਾ ਠੀਕ ਹੈ ਤੇ ਵੀ ਮੈਂ ਕਹਾਂ ਠੀਕ ਹੈ ਮੈਂ ਤੁਸੀਂ ਮੇਰੇ ਕੋਲ ਇਹ ਇਹ ਇੰਡੀਆ ਮੈਨੂੰ ਮੰਗਾਰਾਂ ਪਈ ਇੰਡੀਆ ਮੈਡੀਸਿਨ ਦਵਾਈਆਂ ਦੀ ਮੈਂ ਮੈਂ ਮੈਨੂੰ ਦਵਾਈਆਂ ਤੁਹਾਨੂੰ ਦੀ ਐਕਟਿਵ ਮੈਂ ਦਾਹਰੀਅਤ ਕਰਦੇ ਮੈਂ ਮੈਂ ਦਵਾਈਆਂ ਦੇਣੀ ਆ ਮੈਂ ਐਸੀ ਗੱਲ ਤੋਂ ਬਹੁਤ ਗੁੱਸੇ 'ਚ ਆ ਗਏ ਤੇ ਉਹ ਕਹਿੰਦਾ ਤੁਸੀਂ ਹੁਣੇ ਆਫਿਸ ਦੇ ਬਾਹਰ ਮਿਲੋ ਤੁਸੀਂ ਕੁਝ ਖਾਂਦਾ ਹੋਇਆ ਵਾ ਤੁਹਾਡੇ ਮੈਂ ਹੁਣੇ ਮੈਡੀਕਲ ਕਰਾਵਾਂ ਤੇ ਮੈਂ ਐਸੀ ਜੀ ਸੋ ਬਾਹਰ ਆ ਗਿਆ ਜੀ ਤੁਸੀਂ ਦਿਖਾ ਦੇ ਸਕਦੇ ਆਪਣਾ ਸੀਸੀਡੀ ਕੈਵਲ ਲੱਗੇ ਹੋਣਗੇ ਸਾਰਾ ਨੇਰ ਰਹਾਂਗੇ ਕਉਮਾ ਮੈਂ ਠੀਕ ਹੈ ਮੈਂ ਬੰਦ ਨੂੰ ਥੋੜਾ ਗੁੱਸਾ ਆ ਗਿਆ ਜਿਸ ਦਾ ਮੈਨੂੰ ਹਰਾਸ ਕੀਤੀ ਜਿਸ ਦਾ ਮੈਨੂੰ ਨਾ ਬੋਲਿਆ ਪਰ ਤੁਸੀਂ ਮੈਨੂੰ ਮੇਰੇ ਮੈਂ ਵੀ ਐਸਾ ਅਫੀਸਰ ਹਾਂ ਮੈਂ ਵੀ ਇਨਚਾਰਜ ਹੁੰਦਾ ਬਟ ਉਹ ਉਹਨਾਂ ਵੱਲੋਂ ਮੇਰੇ ਨਾਲ ਕੋਈ ਰਹਿਣ ਨਹੀਂ ਦਿੱਤਾ ਗਿਆ ਔਰ ਇੱਕ ਕੰਪਲੀਨਟ ਕਰ ਦਿੱਤੀ ਜਿਹੜਾ ਟੈਸਟ ਲੜਾ ਕਰਾਇਆ ਗਿਆ ਉਹ ਕਹਿੰਦੇ ਪੋਜ਼ਿਟਿਵ ਆਇਆ ਉਹ ਤੇ ਮੋਰਫਿਨ ਪੋਜ਼ਿਟਿਵ ਓਕੇ ਮੈਂ ਮੇਰੇ ਪਥਰੀ ਦਵਾਈ ਖਾਣਾ ਮੈਂ ਮੇਰੇ ਨਾਲ ਪਥਰੀ ਹੈਗੀ ਹੈ ਤੇ ਉਹਦੀ ਮੈਂ ਦਵਾਈ ਦਰਦੀ ਲੈਣਾ ਮੈਂ ਦਰਦੋਂ ਨਾ ਨਹੀਂ ਮੋੜ ਗਈ ਮੇਰੇ ਦੋ ਹੱਡੀਆਂ ਚਰਕੀ ਦਵਾਈ ਲਈ ਹੋਈ ਸੀ ਮੈਂ ਮੈਨੂੰ ਪਤਾ ਦੋ ਭਾਈ ਜਿਹੜੀ ਮੈਂ ਸਰਬੀ ਦਵਾਈ ਖਾ ਲਈ ਉਹ ਵੀ ਡਾਕਟਰਸ ਚ ਆ ਜਾਂਦੀ ਹੈ ਸੋ ਦਵਾਈ ਮੈਂ ਹੁਣ ਨਹੀਂ ਖਾਦੀ ਹੋਈ ਹੈ ਦਰਦੀ ਉਹ ਵੀ ਦਵਾਈ ਤੇਲ ਖਾੜਨਾ ਮੈਂ ਤੇ ਉਹ ਦਿਮਾਗ ਘਵਾ ਦਿੰਦੀ ਹੈ ਸਟੇ ਕਿ ਅੱਜ ਕਿ ਕੰਟਰੋਲ ਇੰਸਪੈਕਟਰ ਆ ਗਿਆ ਉਹਨੇ ਸੁਪਰ ਮੋਰਫਿਨ ਪੋਜ਼ਿਟਿਵ ਆ ਅੰਦਰ ਦੇ ਵਿੱਚ ਮੋਰਫਿਨ ਕੋਈ ਮੋਰਫਿਨ ਦਾ ਕੋਈ ਰੋਲ ਨਹੀਂ ਵਿੱਚ ਮੈਡਮ ਦਾ ਕਹਿੰਦਾ ਡਾਕਟਰਸ ਦੇ ਵਿੱਚ ਕਹਿੰਦੇ ਮੋਰਫਿਨ ਕੋਈ ਰੋਲ ਨਹੀਂ ਹੈਗਾ ਮੈਡਮ ਕੋਈ ਮੋਰਫਿਨ ਦਾ ਨਾਂ ਹੀ ਨਹੀਂ ਹੁੰਦਾ ਮੈਂ ਮੋਰਫਿਨ ਖੁੜੀ ਲੂੰਗਾ ਯਾਰ ਸੀ ਸੀ ਨੇ ਕਿਹਾ ਸਰ ਮੈਡਮ ਦਾ ਕਹਿ ਰਿਹਾ ਨਾ ਟਸਿਰ ਪੇਨ ਰਲੀਫ ਲਈ ਮੈਂ ਦਵਾਈ ਲੈਣਾ ਵਾ ਟੈਮੋਡ ਰੋਬ ਲਾਣੀ ਪਿੰਡ ਕੋਲ ਇਨੀ ਸਫੀਰ ਦਤ ਹੁੰਦੀ ਹੈ ਦੀ ਪਤਰੀਕਾ ਨੂੰ ਪਤਾ ਸਫੀਰ ਦਤ ਹੁੰਦੀ ਹੈ ਟੈਮੋਡੋ ਤੱਕ ਲੈਣੀ ਪਿੰਦੀ ਤੇ ਮੈਂ ਰੱਖੀ ਹੋਈ ਹੈ ਜੀ ਆਪਣੇ ਨੂੰ ਖਾਣ ਵਾਸਤੇ ਰੱਖੀ ਹੋਈ ਮੇਰੇ ਦਾਦੋਬੋ ਹੋ ਗਏ ਤੇ ਮੈਂ ਲੈ ਲਾ ਤੇ ਤਰਫਦਾ ਫੜੀ ਰਹੂੰਗਾ ਬਾਹਰ ਮੈਂ ਇਸ ਕਰਕੇ ਦਵਾਈ ਲਈ ਹੋਈ ਸੀ ਮੈਂ ਮੈਨੂੰ ਸੀ 10 ਸੀ ਮੇਰੇ ਮਾਂ ਚ ਜੇ ਜੇ ਕਾਰਨ ਜੇ ਡਾਕਟਰ ਚ ਪੱਕਾ ਪੋਜ਼ਿਟਿਵ ਆਣਾ ਹੈ ਉਹਨਾਂ ਦਾ ਵੀ ਕਹਿਣਾ ਕਿ ਆ ਕੇ ਮੇਰੇ ਨਾਲ ਬਤਮੀ ਜੀ ਕੀਤੀ ਕਿ ਮੈਨੂੰ ਦਰਾਂ ਤੇ ਧਮਕਾਉਣ ਦੀ ਕੋਸ਼ਿਸ਼ ਕੀਤੀ ਇਹ ਮੈਂ ਨਹੀਂ ਕੀਤਾ ਮੈਂ ਨਾ ਮੈਂ ਨਹੀਂ ਕੀਤਾ ਲਈ ਮੈਂ ਉਹਨਾਂ ਦੇ ਬੱਚਿਆਂ ਮਰ ਗਾਵਾ ਮੈਂ ਅਰੇ ਸਿੱਖ ਰਹਾ ਹਾਂ ਅਰੇ ਮੈਂ ਜੁਆਇਨ ਕੀ ਤਵਾ ਮੈਂ ਇਹ ਨਾਲ ਜਲਗਲਾਂ ਨਹੀਂ ਜਾਂਦੀ ਨਹੀਂ ਮੈਡਮ ਜਾਂਦੇ ਨਹੀਂ ਮੈਡਮ ਬਹੁਤ ਏਜ ਨੇ ਮੈਂ ਛੋਟਾ ਕਾਫੀ ਹਨ ਤੂੰ ਮੈਂ ਬੱਚਿਆਂ ਦੇ ਬਰਾਬਰ ਹਾਂ